ਹਾਂਜੀ ਬਾਈ, ਆਪਣੇ ਕੋਲੇ ਆਹ ਵਹਿੜ ਵਿਕਾਊ ਆ, ਪਹਿਲਾ ਸੂਆ, 10 ਦਿਨ ਸੂਣ ਵਿੱਚ ਬਾਕੀ ਨੇ। ਪਿੰਡ ਬਦਰਾ, ਜਿਲ੍ਹਾ ਬਰਨਾਲਾ। ਫੇਸ ਕੁਆਲਿਟੀ ਦੇਖ ਸਕਦੇ ਹੋ ਵਹਿੜ ਦੀ। ਹੈਗਾ। ਲਓ ਜੀ, 10 ਦਿਨ ਸੂਣ ਦੇ ਵਿੱਚ ਬਾਕੀ ਨੇ, ਚੈੱਕ ਕਰ ਸਕਦੇ ਹੋ। ਥਣ ਥਣ ਬਹੁਤ ਸੋਹਣਾ ਲੱਗਿਆ ਹੈਗਾ। ਲਓ ਜੀ, ਕਰੋ ਚੈੱਕ, ਬਹੁਤ ਸੋਹਣਾ ਥਣ ਲੱਗਿਆ ਹੋਇਆ ਹੈਗਾ। 10 ਦਿਨ ਸੂਣ ਦੇ ਵਿੱਚ ਬਾਕੀ ਨੇ। ਮੁੱਲ ਹੈਗਾ ਬਾਈ ਇਹਦਾ 75,000 ਰੁਪਈਆ। ਜੇ ਕਿਸੇ ਵੀਰ ਦੇ ਪਸੰਦ ਹੋਵੇ ਤਾਂ ਆਪਣਾ ਨੰਬਰ ਆ 8283849798, ਇਸ ਨੰਬਰ 'ਤੇ ਫੋਨ ਲਾ ਕੇ ਕਨੈਕਟ ਕਰ ਸਕਦੇ ਹੋ।